ਬਾਈ ਸਤਪਾਲ ਸਿੰਘ ਡੇੜਕਾ, ਧਰਤੀ ਮਾਂ ਦੀ ਸੇਵਾ। ਇਸ ਇਨਸਾਨ ਨੇ ਦੋ ਲੱਖ ਤਾਂ ਰੁੱਖ ਵੰਡਤਾ ਤੇ ਸੱਠ ਹਜ਼ਾਰ ਰੁੱਖ ਲਾ ਕੇ ਉਹਨੂੰ ਕਾਮਯਾਬ ਕਰਤਾ ਪਾਲ ਕੇ। ਇਹ ਨਹੀਂ ਵੀ ਲਾ ਕੇ ਛੱਡਤਾ ਤੇ ਫੋਟੋ ਕਰਾ ਲਈ। ਇਹ ਕਦੇ ਵਿਚਾਰਾ ਸੁਰਖੀਆਂ 'ਚ ਵੀ ਨਹੀਂ ਆਇਆ ਹੋਣਾ ਇਹ, ਹੈ ਕੋਈ ਇਹਦੀ ਇੰਟਰਵਿਊ ਵੀ ਨਹੀਂ ਕਰਨ ਆਇਆ ਹੋਣਾ।
ਹੂੰ
ਤੇ ਇੱਥੇ ਜਿਹੜੇ ਕੋਈ ਅੰਗ ਪ੍ਰਦਰਸ਼ਨ ਕਰਕੇ, ਕੋਈ ਟੇਢੇ ਵਿੰਗੇ ਢੰਗ ਕਰਕੇ, ਉਹਨਾਂ ਦੇ ਪਤਾ ਨਹੀਂ ਉਹਦੇ ਮੂੰਹ ਜੱਗ ਤੁੰਨ ਦਿੰਦੇ ਆ। ਮੈਂ ਕਿਹਾ ਤਾਂ ਚਲੋ ਇਹ ਸੇਵਾ ਖੈਰ ਕਹਿੰਦੇ ਹੁੰਦੇ ਆ, ਉਹ ਸੇਵਾ ਹੀ ਕਾਹਦੀ ਵੀ ਲੋਕਾਂ ਨੂੰ ਦਿਖਾ ਕੇ ਕੀਤੀ, ਤਾਂ ਸੇਵਾ ਤਾਂ ਇਹੋ ਜਿਹੀ ਕੋਈ ਚਾਹੀਦੀ ਹੈ।
ਹਾਂ।
ਸੋ ਅੱਜ ਕੁਦਰਤੀ ਸਬੱਬੀ ਮੇਲ ਹੋਏ, ਕਿਉਂਕਿ ਬੁੱਢੇ ਦਰਿਆ ਦੇ ਮਸਲੇ ਲੁਧਿਆਣੇ ਇਕੱਠੇ ਹੋਏ ਸੀ, ਤਾਂ ਜ਼ਿਕਰ ਚੱਲਿਆ, ਸੁੱਖ ਨੇ ਦੱਸਿਆ ਕਿ ਬਾਈ ਨੇ ਇੰਨੇ ਦਰਖਤ ਲਾ ਤੇ ਤੇ ਇੰਨੇ ਵੰਡ, ਨਿਸ਼ਕਾਮ ਸੇਵਾ ਕਰ ਰਿਹਾ। ਸੋ ਸਾਨੂੰ ਇਹੋ ਜਿਹੇ ਯੋਧਿਆਂ ਤੋਂ ਸਿੱਖਣ ਦੀ ਲੋੜ ਹੈ
ਗ੍ਰੀਨ ਮਿਸ਼ਨ ਪੰਜਾਬ ਦੀ ਸੰਸਥਾ ਬਈ, ਗ੍ਰੀਨ ਮਿਸ਼ਨ ਪੰਜਾਬ।
ਤੇ ਸਾਨੂੰ ਲੋੜ ਹੈ ਕਿ ਅਸੀਂ ਆਪ ਵੀ ਆਪਣੇ ਹਲਕੇ ਜ਼ਰੂਰ ਵੱਧ ਤੋਂ ਵੱਧ ਬਾਈ ਰੁੱਖ ਲਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ।